ਦੋਸਤੋ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਨੇ। ਮੌਕਿਆਂ ਤੇ ਦੇਖਣ ਵਾਲੇ ਵੀ ਦੰਗ ਰਹਿ ਗਏ, ਕਿਉਂਕਿ ਨਾ ਤਾਂ ਕੋਈ ਮੇਲਾ ਸੀ ਤੇ ਨਾ ਹੀ ਕੋਈ ਹੋਰ ਧਾਰਮਿਕ ਸਮਾਗਮ। ਫਿਰ ਇਹ ਨਿਹੰਗ ਸਿੰਘ ਆਪਣੇ ਸ਼ਸਤਰਾਂ ਤੇ ਘੋੜਿਆਂ ਦੇ ਸਮੇਤ ਸਵਾਰ ਹੋ ਕੇ SSP ਦਫ਼ਤਰ ਕਿਉਂ ਪਹੁੰਚ ਜਾਂਦੇ ਨੇ? ਘੋੜਿਆਂ ਤੋਂ ਉਤਰਦਿਆਂ ਸਾਰ ਹੀ ਪਹਿਲਾਂ ਨਿਹੰਗ ਸਿੰਘਾਂ ਨੇ ਆਪਸ ਦੇ ਵਿੱਚ ਗੱਤਕਾ ਖੇਡਿਆ। ਮੌਕਿਆਂ ਤੇ ਇਸ ਤਰ੍ਹਾਂ ਦਾ ਬਿਰਤਾਂਤ ਸਿਰਜਿਆ ਗਿਆ ਜਿਵੇਂ ਉਹ ਕਿਸੇ ਰਣ ਦੇ ਵਿੱਚ ਜੂਝ ਰਹੇ ਹੋਣ। ਖੇਡਣ ਤੋਂ ਬਾਅਦ ਨਿਹੰਗ ਸਿੰਘ ਘੋੜਿਆਂ ਸਮੇਤ SSP ਦਫ਼ਤਰ ਜਲੰਧਰ ਦੇ ਵਿੱਚ ਦਾਖਲ ਹੋ ਗਏ। ਦਰਅਸਲ ਇਹ ਕੋਈ ਮੇਲਾ ਨਹੀਂ ਸੀ ਤੇ ਨਾ ਹੀ ਕੋਈ ਹੋਰ ਸਮਾਗਮ, ਸਗੋਂ ਇਹ ਮਾਮਲਾ ਇੱਕ ਪਰਿਵਾਰ ਦੇ ਨਾਲ ਜੁੜਿਆ ਹੈ, ਕਿਉਂਕਿ ਕੁਝ ਕੁ ਸਮਾਂ ਪਹਿਲਾਂ ਪਰਿਵਾਰ ਤੇ ਹਮਲਾ ਹੋਇਆ ਸੀ, ਜਿਸ ਸਬੰਧ ਦੇ ਵਿੱਚ ਪਰਿਵਾਰ ਨੇ ਨਿਹੰਗ ਸਿੰਘਾਂ ਦੇ ਕੋਲੋਂ ਮਦਦ ਦੀ ਗੁਹਾਰ ਲਾਈ ਸੀ ਤੇ ਨਿਹੰਗ ਸਿੰਘਾਂ ਨੇ ਉਹਨਾਂ ਦੀ ਮਦਦ ਕੀਤੀ ਵੀ ਸੀ, ਜਿਸ ਸਬੰਧ ਦੇ ਵਿੱਚ ਇੱਕ ਇਕਬਾਲ ਸਿੰਘ ਨਾਮਕ ਵਿਅਕਤੀ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ 18 ਫਰਵਰੀ 2025 ਨੂੰ ਪਰਿਵਾਰ ਦਾ ਲੜਕਾ ਸੌਰਵ ਕਿਸੇ ਹੋਰ ਪਰਿਵਾਰ ਦੇ ਨਾਲ ਚਲਿਆ ਜਾਂਦਾ ਹੈ। ਕੁਝ ਕੁ ਸਮੇਂ ਬਾਅਦ ਹੀ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਸੌਰਵ ਦਾ ਐਕਸੀਡੈਂਟ ਹੋ ਜਾਣ ਦੇ ਕਾਰਨ ਮੌਤ ਹੋ ਗਈ ਹੈ। ਪਰ ਇਹ ਐਕਸੀਡੈਂਟ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਹਾਦਸਾ ਨਹੀਂ ਸੀ, ਸਗੋਂ ਪਰਿਵਾਰ ਦੇ ਕਹਿਣ ਮੁਤਾਬਕ ਸੌਰਵ ਦਾ ਕਤਲ ਹੋ ਚੁੱਕਿਆ ਸੀ। ਤੁਹਾਨੂੰ ਪਰਿਵਾਰ ਦੇ ਨਾਲ ਮਿਲਾਉਂਦੇ ਹਾਂ ਤੇ ਸਾਰੀ ਗੱਲਬਾਤ ਦੌਰਾਨ ਮਾਮਲਾ ਵੀ ਤੁਹਾਡੇ ਨਸ਼ਰ ਕਰਦੇ ਹਾਂ। ਸਾਰਾ ਮਾਮਲਾ ਜਾਣਨ ਲਈ ਦੇਖੋ ਤੁਸੀਂ ਪੂਰੀ ਵੀਡੀਓ ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣਾ ਚੈਨਲ ਸਮਝ ਕੇ ਇਹ ਕੰਮ ਵੀ ਜ਼ਰੂਰ ਕਰ ਲਿਓ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
ਸਾਡਾ ਜੀ 8 ਫਰਵਰੀ ਨੂੰ ਜਿੱਦਾਂ ਮੇਰਾ ਬੇਟਾ ਸੌਰਵ ਆ, ਉਹਦਾ ਕਤਲ ਹੋਇਆ ਆ ਤੇ ਅਸੀਂ ਮਤਲਬ ਕਤਲ ਉਹਦਾ ਹੋਇਆ ਆ, ਅਸੀਂ ਉਹਨੂੰ ਜੋ ਸਾਨੂੰ ਪਤਾ ਲੱਗਾ, ਉਹਦਾ ਜਿਹੜਾ ਯਾਰ ਦੋਸਤ ਹਨੀ ਆ, ਉਹਨੂੰ ਅਸੀਂ 8 ਵਜੇ ਫੋਨ, ਸਾਡੇ ਬੇਟੇ ਨਾਲ 8 ਵਜੇ ਸਾਡੀ ਗੱਲ ਹੋਈ ਆ। ਉਸ ਤੋਂ ਬਾਅਦ ਸਾਡੇ ਬੇਟੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਹੈਗੀ। ਉਸ ਤੋਂ ਬਾਅਦ ਅਸੀਂ 12 ਕੁ ਵਜੇ ਫੋਨ ਲਾਇਆ। ਜਦੋਂ 12 ਵਜੇ ਫੋਨ ਲਾਇਆ, ਸਾਡਾ ਹਨੀ ਨੇ ਫੋਨ ਅਟੈਂਡ ਨਹੀਂ ਕੀਤਾ ਤੇ ਜਦੋਂ ਅਸੀਂ ਫੇਰ ਫੋਨ ਲਾਇਆ, ਉਸ ਹਨੀ ਦੇ ਫੋਨ ਤੋਂ ਹੀ ਕਿਸੇ ਮੁੰਡਿਆਂ ਨੇ ਫੋਨ ਚੱਕ ਕੇ ਮੈਨੂੰ ਕਿਹਾ ਆ ਵੀ ਤੁਸੀਂ ਕੌਣ ਆ? ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦਾ ਤੁਸੀਂ ਦੱਸੋ ਪਹਿਲਾਂ ਕੌਣ ਆ? ਮੈਂ ਕਿਹਾ ਮੈਂ ਸੌਰਵ ਦੀ ਮੰਮੀ ਆ। ਮੇਰੇ ਨਾਲ ਬਦਤਮੀਜ਼ੀ ਚ ਬੋਲੇ। ਕਹਿੰਦਾ ਇੱਥੇ ਆਓ, ਤੁਹਾਡੇ ਮੁੰਡੇ ਕਹਿੰਦਾ ਡਿੱਗੇ ਪਏ ਆ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤੇ ਸਾਡਾ ਬੇਟਾ ਜਿਹੜਾ ਸੌਰਵ ਆ, ਉਹਨੂੰ ਗਰਿੱਲਾਂ ਦੇ ਪਰਲੇ ਪਾਸੇ ਜਾ ਕੇ ਉਹਨੂੰ ਮਾਰ ਕੇ ਮੁੱਦਾ ਮਾਰਿਆ ਹੋਇਆ ਸੀ। ਜਿਹੜਾ ਉਹਦਾ ਯਾਰ ਦੋਸਤ ਹਨੀ, ਉਹ ਲਾਗੇ ਬੈਠਾ ਫੋਨ ਚਲਾਉਂਦਾ ਪਿਆ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦੀ, ਝੂਠੇ ਪਰਚੇ ਸਾਡੇ ਤੇ ਪਾਏ ਆ, ਸਾਡਾ ਜਿਹੜਾ ਪਰਚਾ ਉਹ ਰੱਦ ਕੀਤਾ ਜਾਵੇ ਤੇ ਸਾਨੂੰ ਇਨਸਾਫ ਚਾਹੀਦਾ।
ਨਾਂ ਦਾ ਬੰਦਾ, ਕੌਣ ਬੰਦਾ ਵਾ, ਇਹਨੇ ਇੱਕ ਨਾ ਰੰਜਿਸ਼ ਦਾ ਕਰਕੇ ਸਾਡਾ ਨਾਂ ਲਿਖਾਇਆ ਵਾ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਮੈਂਬਰਾਂ ਨੂੰ, ਇਹਨੇ ਇੱਕ ਪਰਿਵਾਰ ਦਾ ਜੀ ਮਾਰਿਆ, 3 ਮਹੀਨੇ ਪਹਿਲਾਂ ਕਤਲ ਕੀਤਾ, 302 ਦਾ ਪਰਚਾ ਇਹਦੇ ਤੇ ਆ ਤੇ ਪੂਰਾ ਕ੍ਰਿਮੀਨਲ ਬੰਦਾ, ਪੂਰਾ ਪ੍ਰਸ਼ਾਸਨ ਨੂੰ ਪਤਾ ਵਾ, ਸ਼ਰਾਬ ਵਿੱਚ ਤੋਂ ਲੈ ਕੇ ਕੋਈ ਇਦਾਂ ਦਾ ਮਾੜਾ ਕੰਮ ਨਹੀਂ ਜਿਹੜਾ ਇਹਨੇ ਨਹੀਂ ਕੀਤਾ ਹੋਊਗਾ, ਹਨਾ। ਨਿਆਣਿਆਂ ਦੀ ਜ਼ਿੰਦਗੀ ਇਹਨੇ ਖਰਾਬ ਕੀਤੀ, ਪਿੰਡ ਦੇ ਵਿੱਚ ਕਈ ਪਰਚੇ, ਕਈ ਪਰਿਵਾਰਾਂ ਦੇ ਇਹਨਾਂ ਨੇ ਘਰ ਬਰਬਾਦ ਕਰ ਦਿੱਤੇ। ਇਹਦੀ ਆਦਤ ਵਾ ਕਿ ਭੋਲੇ ਭਾਲੇ ਲੋਕਾਂ ਨੂੰ ਮਗਰ ਲਾ ਕੇ ਨਾ ਇਹ ਸਾਰਾ ਕੰਮ ਕਰਾਉਂਦਾ ਵਾ। ਹੁਣ ਵੀ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰ ਨੇ ਆਪਣੇ ਮਗਰ ਲਾਏ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਸਾਡਾ ਰੰਜਿਸ਼ ਦੇ ਵਿੱਚ ਨਾਂ ਪਵਾਇਆ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈਗੀ ਹੈ? ਤੇ
ਦੇਖੋ, ਮੰਗ ਵਾਹਿਗੁਰੂ ਜੀ ਇਹ ਵੀ ਇਕਬਾਲ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਪਰਚਾ ਕੈਂਸਲ ਕੀਤਾ ਜਾਵੇ, ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿੱਤਾ।
ਇੱਕ ਕਲਿਆਣਪੁਰ ਨਾਲ ਲੜਾਈ ਹੋਈ ਹੈ ਉੱਥੇ।
ਹਾਂਜੀ ਹਾਂਜੀ।
ਉਹ ਕੋਈ ਕੇਸ ਰਜਿਸਟਰ ਹੋਇਆ ਲਾਂਬੜੇ ਪੁਲਿਸ ਸਟੇਸ਼ਨ ਦੇ ਵਿੱਚ। ਤੇ ਉਹਦੇ ਵਿੱਚ ਇਹ ਕਹਿ ਰਹੇ ਹੈਗੇ ਆ ਵੀ ਕੁਝ ਜ਼ਿਆਦਾ ਬੰਦਿਆਂ ਦੇ ਨਾਮ ਲਿਖਾਤੇ ਹੈਗੇ ਆ, ਜਿਹੜੇ ਬੰਦੇ ਲੜਾਈ ਦੇ ਵਿੱਚ ਨਹੀਂ ਸੀਗੇ। ਉਹਦੇ ਪ੍ਰੋਟੈਸਟ ਦੇ ਵਿੱਚ ਆਏ ਆ ਵੀ ਇਹ ਬੰਦੇ ਨਹੀਂ ਸੀਗੇ ਇੰਨੇ ਜਿੰਨੇ ਲਿਖੇ ਗਏ ਆ। ਤੋ ਉਹਨਾਂ ਨਾਲ ਗੱਲ ਕਰ ਰਹੇ ਹਾਂ ਅਸੀਂ, ਆਹੀ ਮਸਲਾ ਹੋਰ ਨਹੀਂ।
ਹੁਣ ਕੀ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਆਸ਼ਵਾਸਨ ਇਹੀ ਦਿੱਤਾ ਵੀ ਜੋ ਔਨ ਮੈਰਿਟਸ ਹੈਗੇ ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ, ਗਲਤ ਨਹੀਂ ਕਰਾਂਗੇ ਕਿਸੇ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।